ਪੰਚ ਤੱਤ ਜਦੋਂ ਅਸੀਂ ਪੜ੍ਹਦੇ ਹਾਂ, ਅਸੀਂ ਸੋਚਦੇ ਹਾਂ ਵੀ ਪੰਚ ਤੱਤ ਜਿਹੜੇ ਇਹ ਪੰਜ ਤੱਤ ਫਾਈਵ ਐਲੀਮੈਂਟ ਨਾਲ ਦੁਨੀਆ ਬਣਦੀ ਆ, ਉਹਨਾਂ ਨੂੰ ਅਸੀਂ ਇਹ ਪੰਜ ਤੱਤ ਪੜ੍ਹ ਲੈਂਦੇ ਹਾਂ। ਹਵਾ, ਮਿੱਟੀ, ਪਾਣੀ, ਆਕਾਸ਼, ਅੱਗ, ਵੀ ਇਹ ਪੰਜ ਐਲੀਮੈਂਟ ਨੇ, ਪੰਜ ਤੱਤ ਨੇ। ਹਾਂ, ਇਹ ਇਹ ਹੈਗੇ ਤਾਂ ਹੈਗੇ ਪੰਜ ਤੱਤ, ਇਹਨਾਂ ਨਾਲ ਜੋ ਅੱਖਾਂ ਨੂੰ ਦਿਖਣੇ ਵਾਲਾ ਭੌਤਿਕ ਸੰਸਾਰ ਆ, ਇਹਨਾਂ ਨੂੰ ਤੱਤਾਂ ਨਾਲ ਹੀ ਬਣਿਆ। ਪਰ ਜਦੋਂ ਤੱਤੇ ਦੇ ਪੈਰ ਨੂੰ ਔਂਕੜ ਆ ਗਿਆ ਤਾਂ ਉਹ ਇੱਕ ਵਚਨ ਹੋ ਗਿਆ। ਇਹ ਸਪੈਸ਼ਲ ਤੱਤ ਆ। ਪੰਜ ਨੂੰ ਆਪਾਂ ਇੱਕ ਵਚਨ ਨਹੀਂ ਕਹਿ ਸਕਦੇ, ਉਹ ਪੰਜ ਨੇ, ਉਹ ਇੱਕ ਥੋੜ੍ਹੀ ਆ। ਇਹ ਪੰਚ ਤੱਤ ਆ। ਪੰਚ ਮੀਨਜ਼ ਪੰਚਮ, ਸ੍ਰੇਸ਼ਟ, ਸ੍ਰੇਸ਼ਟ ਤੱਤ ਉਹ ਕਿਹੜਾ? ਉਹ ਆਤਮਾ। ਪੰਚ ਤੱਤ ਮਿਲ ਦੇਹੀ ਕਾ ਆਕਾਰਾ, ਮਤਲਬ ਇਹ ਸਰੀਰ ਬਣਦੇ ਨੇ, ਦੇਹੀ ਦਾ ਆਕਾਰ ਬਣਦਾ, ਉਹ ਆਤਮਾ ਬਣਾਉਂਦੀ ਆ। ਉਹ ਪੰਚ ਤੱਤ ਜਿੱਥੇ ਤੱਕ ਤੱਤਾ ਮੁਕਤਾ ਪੰਚ ਤੱਤ, ਉੱਥੇ ਫਾਈਵ ਐਲੀਮੈਂਟ ਦੀ ਗੱਲ ਆ, ਜਿਹੜੇ ਹਵਾ, ਮਿੱਟੀ, ਪਾਣੀ, ਆਕਾਸ਼, ਅੱਗ। ਜਿੱਥੇ ਔਂਕੜ ਲੱਗ ਗਿਆ ਉਹ ਆਤਮਾ ਨੂੰ ਸੰਬੋਧਿਤ ਆ। ਪੰਚ ਮਤਲਬ ਪੰਚ ਪ੍ਰਧਾਨ, ਉਹ ਪੰਚ ਆ ਇਹ। ਪੰਚਮ ਸ੍ਰੇਸ਼ਟ, ਸਭ ਤੋਂ ਉੱਚਾ। ਇਸ ਲਈ ਜਦੋਂ ਅਸੀਂ ਇਹ ਚੀਜ਼ਾਂ ਸਾਰੇ ਅੱਖਰ ਸਪੈਲਿੰਗ ਧਿਆਨ ਨਾਲ ਪੜ੍ਹ ਕੇ ਖੋਜ ਕਰਦੇ ਹਾਂ ਗੁਰਬਾਣੀ ਦੀ, ਉਦੋਂ ਸਾਨੂੰ ਗੁਰਬਾਣੀ ਇਹ ਚੀਜ਼ਾਂ ਸਿਖਾ ਦਿੰਦੀ ਆ। ਜੇ ਇੱਕ ਥਾਵੇਂ ਅਸੀਂ ਸਾਨੂੰ ਨਹੀਂ ਸਮਝ ਆਉਂਦਾ, ਉਹਨੂੰ ਉੱਥੇ ਹੀ ਛੱਡ ਦਿਓ, ਅੱਗੇ ਪੜ੍ਹੋ। ਜਦੋਂ ਅੱਗੇ ਪੜ੍ਹਾਂਗੇ, ਅੱਗੇ ਜਾ ਕੇ ਸਮਝ ਆ ਜਾਣੀ ਉਹ ਗੱਲ ਜਿਹੜੀ ਪਿੱਛੇ ਹੋਈ ਆ। ਇਹ ਮਾਸਟਰ ਆ, ਇਹ ਸੰਪੂਰਨ ਗੁਰੂ ਆ, ਇਹ ਸਾਨੂੰ ਸਿੱਖਿਆ ਦਊਗੀ ਜਦੋਂ ਅਸੀਂ ਇਹਨੂੰ ਉਸ ਲਗਨ ਨਾਲ ਪੜ੍ਹਾਂਗੇ। ਸਾਡੇ ਅੰਦਰ ਇਸ ਤੋਂ ਕੁਛ ਲੈਣ ਦੀ ਜਦੋਂ ਇੱਛਾ ਹੋਊਗੀ ਤਾਂ ਇਹ ਦਊਗੀ। ਸੋ ਕਿਉ ਵਿਸਰੇ ਜੋ ਘਾਲ ਨਾ ਭੰਨੇ, ਉਹਨੂੰ ਕਿਉਂ ਵਿਸਰੀਏ ਜਿਹੜਾ ਕਦੇ ਕਿਸੇ ਦੀ ਘਾਲ ਕਮਾਈ ਭੰਨਦਾ ਹੀ ਨਹੀਂ ਹੈਗਾ। ਜੇ ਅਸੀਂ ਘਾਲ ਕਮਾਈ ਕਰਾਂਗੇ, ਲਗਨ ਨਾਲ, ਮਿਹਨਤ ਨਾਲ ਖੋਜ ਕਰਾਂਗੇ, ਤਾਂ ਉਹਦਾ ਫਲ ਦਊਗਾ ਗਿਆਨ ਦੇ ਰੂਪ ਦੇ ਵਿੱਚ। ਉਹ ਘਾਲ ਨਹੀਂ ਭੰਨਦਾ, ਉਹ ਕਿਸੇ ਦੀ ਮਜ਼ਦੂਰੀ ਨਹੀਂ ਰੱਖਦਾ। ਇਸ ਲਈ ਕਿਰਪਾ ਕਰਕੇ ਗੁਰਬਾਣੀ ਨੂੰ ਖੋਜ ਵਿਚਾਰ ਕੇ ਪੜ੍ਹੋ, ਆਪ ਖੋਜੋ ਵਿਚਾਰੋ। ਇਹ ਇਹ ਅੱਖਰਾਂ ਨੂੰ ਪੜ੍ਹਨ ਨਾਲ ਕੁਛ ਨਹੀਂ ਮਿਲਣਾ ਹੈਗਾ। ਉਹ ਆਪਣੇ ਮਨ ਦੀ ਸੰਤੁਸ਼ਟੀ ਆ, ਆਪਣੀ ਈਗੋ ਸੈਟਿਸਫੈਕਸ਼ਨ ਆ, ਹੋਰ ਇਸ ਤੋਂ ਇਲਾਵਾ ਕੁਛ ਨਹੀਂ ਗਾ। ਉਹ ਹੰਕਾਰ ਏ ਵੱਧ ਰਿਹਾ, ਹੰਕਾਰ ਨੂੰ ਤਾਂ ਖਤਮ ਕਰਨਾ। ਉਹੀ ਹੰਕਾਰ ਹਉਮੈ ਦੀ ਬਿਮਾਰੀ 'ਚ ਤਾਂ ਸਾਰਾ ਸੰਸਾਰ ਜੂਝ ਰਿਹਾ ਅਤੇ ਉਹਨੂੰ ਪਤਾ ਵੀ ਨਹੀਂ ਗਾ ਕਿ ਸਾਨੂੰ ਹਉਮੈ ਦੀ ਬਿਮਾਰੀ ਆ। ਇਹ ਇਹੋ ਸਭ ਤੋਂ ਖਤਰਨਾਕ ਚੀਜ਼ ਆ। ਲੋਕ ਜੰਮਦੇ ਨੇ, ਜ਼ਿੰਦਗੀ ਜਿਉਂਦੇ ਨੇ, ਮਰਦੇ ਨੇ, ਜ਼ਿੰਦਗੀ ਖਰਾਬ, ਜੀਵਨ ਖਰਾਬ ਕਰ ਜਾਂਦੇ ਨੇ, ਪਰ ਉਹਨਾਂ ਨੂੰ ਸਾਰੀ ਉਮਰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਨੂੰ ਹਉਮੈ ਦੀ ਬਿਮਾਰੀ ਸੀਗੀ। ਗੁਰਬਾਣੀ ਇਹ ਗੱਲ ਦੱਸਦੀ ਆ, ਉਲਟਾ ਉਹੀ ਗੁਰਬਾਣੀ ਦੇ ਗ੍ਰੰਥਾਂ 'ਤੇ ਰੁਮਾਲਿਆਂ ਰੱਖ ਕੇ ਉਹਨੂੰ ਇਹ ਪੋਚੀ ਜਾਂਦੇ ਨੇ। ਗ੍ਰੰਥ ਨੂੰ ਮੱ ਪੈਸਿਆਂ ਦਾ ਮੱਥਾ ਟਿਕਾ ਕੇ ਪੈਸਾ ਇਕੱਠਾ ਕਰਦੇ ਨੇ। ਹੋਰ ਲਾਈਨ 'ਤੇ ਲੈ ਗਏ ਇਸ ਸਿੱਖਿਆ ਨੂੰ। ਅਸਲ 'ਚ ਇਹ ਪੜ੍ਹ ਕੇ ਕੁਛ ਖੋਜਣ ਲਈ ਲਿਖੀ ਸੀਗੀ। ਕਿਰਪਾ ਕਰਕੇ ਇਹਨਾਂ ਗੱਲਾਂ ਨੂੰ ਸਮਝੋ ਪਲੀਜ਼, ਗੁਰਬਾਣੀ ਨੂੰ ਖੋਜੋ ਵਿਚਾਰੋ।